ਖ਼ੁਫ਼ੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਕਾਰਵਾਈ ਦੇ ਵਿੱਚ ਕਮਿਸ਼ਨਰੇਟ ਪੁਲਸ ਅੰਮ੍ਰਿਤਸਰ ਨੇ ਹੈਰੋਇਨ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਸਰਹੱਦ ਪਾਰੋਂ ਹੋ ਰਹੀ ਤਸਕਰੀ ਦੇ ਵਿੱਚ ਸ਼ਾਮਲ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਨੇ ਤੇ ਪੁਲਿਸ ਕਮਿਸ਼ਨਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਪੁਲਿਸ ਵੱਲੋਂ ਇਹਨਾਂ ਤੋਂ ਪੰਜ ਪਿਸਤੌਲ, ਜਿਨ੍ਹਾਂ ਦੇ ਵਿੱਚ ਦੋ P X five nine mm ਤੇ ਦੋ ਗਲੌਕ ਨੌਂ ਐਮ ਐਮ ਤੇ ਇੱਕ ਪੁਆਇੰਟ ਬੱਤੀ ਬੋਰ ਪਿਸਟਲ ਸ਼ਾਮਲ ਹੈ ਤੇ ਦੋ ਜ਼ਿੰਦਾ ਕਾਰਤੂਸ ਪੁਆਇੰਟ ਬੱਤੀ ਬੋਰ ਤੇ ਪੰਜਾਹ ਗ੍ਰਾਮ ਹੈਰੋਇਨ ਤੇ ਨਾਲ ਹੀ ਛੇ ਲੱਖ ਨੱਬੇ ਹਜ਼ਾਰ ਰੁਪਏ ਦੀ ਹਵਾਲਾ ਰਕਮ ਵੀ ਬਰਾਮਦ ਕੀਤੀ ਗਈ ਹੈ ਤੇ ਇੱਥੋਂ ਤੱਕ ਕਿ ਇੱਕ ਡਰੋਨ ਵੀ ਇਹਨਾਂ ਤੋਂ ਬਰਾਮਦ ਕੀਤਾ ਗਿਆ।
ਜਿਹੜਾ ਅਕਿਊਜ਼ ਅਰੈਸਟ ਹੋਇਆ, ਉਹ ਹੈ ਗੁਰਵਿੰਦਰ ਸਿੰਘ, ਜਿਹੜਾ ਕਿ ਛੇਹਰਟੇ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਸੱਤ ਮੁਕੱਦਮੇ ਪੁਰਾਣੇ ਦਰਜ ਨੇ, Arms Act, attempt to murder, snatching ਵਗੈਰਾ ਦਾ, ਜੋ ਕਿ ਛੇਹਰਟਾ ਕੰਬੋਹ ਥਾਣਾ ਰੂਰਲ ਦਾ, ਸਿਟੀ ਫਰੀਦਕੋਟ ਤੱਕ ਇਹ ਮੁਕੱਦਮੇ ਦਰਜ ਹੈ। ਇਹ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਤੇ ਪੰਜਾਹ ਗ੍ਰਾਮ ਹੀਰੋਇਨ ਪਹਿਲਾਂ ਬਰਾਮਦ ਕੀਤੀ ਸਾਡੇ ਸੀ ਆਈ ਏ ਵਨ ਦੀ ਟੀਮ ਨੇ। ਉਸ ਤੋਂ ਬਾਅਦ ਇਹਦੇ 'ਚ ਇਮੀਡੀਏਟਲੀ ਸਾਡੇ ਕੋਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ, ਜਗਜੀਤ ਸਿੰਘ, ਜੋ ਕਿ ਦਿੱਲੀ ਦਾ ਰਹਿਣ ਵਾਲਾ, ਦੋ ਹਜ਼ਾਰ ਚੌਦਾਂ ਤੱਕ ਅਫਗਾਨਿਸਤਾਨ 'ਚ ਰਿਹਾ ਸੀ। ਜਦੋਂ ਉੱਥੇ ਤਾਲਿਬਾਨ ਨੇ ਟੇਕ ਓਵਰ ਕਰ ਲਿਆ, ਉਸ ਤੋਂ ਬਾਅਦ ਇਹ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ। ਉੱਥੇ ਜਦੋਂ ਅਫਗਾਨਿਸਤਾਨ ਰਹਿੰਦਾ ਸੀ, ਇਹਦਾ ਇੱਕ ਦੋਸਤ ਬਣਿਆ ਹੋਇਆ ਸੀ ਪਠਾਨ ਕਰਕੇ, ਤੇ ਪਠਾਨ ਉਦੋਂ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ। ਇਹ ਦੋਨੋਂ ਡਰਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਆ। ਤੇ ਵੈਸੇ ਬੇਸਿਕਲੀ ਕੀ ਹੋਇਆ ਕਿ ਪਠਾਨ ਦੇ ਉੱਥੇ ਜਿਹੜੇ ਡਰੱਗ ਸਮਗਲਰਸ ਨਾਲ ਲਿੰਕ ਪੈਦਾ ਹੋ ਗਏ ਤੇ ਪਠਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟਰਾਂਸਫਰ ਆਫ ਮਨੀ। ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ, ਇੱਕ ਸ਼ਾਹ ਹੈਗਾ, ਇੱਕ ਸ਼ਹਿਜ਼ਾਦ ਭੱਟ। ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨੋਟੋਰੀਅਸ ਨੇ। ਇਹਨਾਂ ਦੇ ਥਰੂ ਜਗਜੀਤ ਸਿੰਘ ਜਿਹੜਾ ਉਹ ਕਲੈਕਟ ਕਰਦਾ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ, ਤੇ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਾਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦਾ ਰਿਹਾ, ਜੋ ਕਿ ਅੱਗੇ ਸਮਗਲਰਸ ਨੂੰ ਦਿੰਦਾ ਰਿਹਾ। ਔਰ ਇਸ ਤੋਂ ਬਾਅਦ ਜਿਹੜੇ ਗੁਰਮਿੰਦਰ ਜਿਹੜੀ ਇਹਦੀ ਗੁਰਵਿੰਦਰ ਦੀ ਪੁੱਛਗਿੱਛ ਤੋਂ ਬਾਅਦ ਇੱਕ ਅਰਸ਼ਦੀਪ ਜਿਹੜਾ ਹੈਗਾ ਘਰਿੰਡੇ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ ਦਾ, ਇਹਦੀ ਵੀ ਗ੍ਰਿਫਤਾਰੀ ਹੋਈ ਹੈ। ਇਹਦੇ ਤੋਂ ਦੋ ਪਿਸਟਲ ਤੇ ਇਹਦੇ ਨਾਲ ਦੂਜਾ ਬੰਦਾ ਹੈਗਾ ਕਰਨਜੀਤ, ਇਹ ਹੈਗਾ ਘਰਿੰਡੇ ਦਾ, ਇਸ ਤੋਂ ਵੀ ਜਿਹੜੇ ਆ ਦੋ ਪਿਸਟਲ ਫੜੇ ਜਾਂਦੇ, ਬੜੇ ਸਫਿਸਟੀਕੇਟਿਡ। ਤੇ ਹਰਪਾਲ ਇੱਕ ਹੈਗਾ ਖਾਲੜਾ, ਡਿਸਟ੍ਰਿਕਟ ਤਰਨਤਾਰਨ ਦਾ, ਇਹ ਤੋਂ ਡਰੋਨ ਦੀ ਬਰਾਮਦਗੀ ਹੋਈ ਹੈ। ਸੋ ਟੋਟਲ ਜੇ ਆਪਾਂ ਰਿਕਵਰੀ ਦੇਖੀਏ, ਪੰਜ ਪਿਸਟਲਸ ਨੇ, ਇੱਕ ਬੱਤੀ ਬੋਰ ਦਾ ਹੈ ਤੇ ਦੋ P X five ਨੇ ਨੌਂ mm ਦੇ, ਦੋ ਗਲੌਕ ਨੇ ਨੌਂ mm ਦੇ, ਔਰ ਜਿਹੜਾ ਹਵਾਲਾ ਮਨੀ ਹੈ ਉਹ ਛੇ ਲੱਖ ਨੱਬੇ ਹਜ਼ਾਰ ਫੜੀ ਗਈ ਹੈ ਜਗਜੀਤ ਸਿੰਘ ਤੋਂ। ਇੱਕ ਡਰੋਨ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਹਰਪਾਲ ਤੋਂ। ਸੋ ਇਹ ਬੜੀ ਅੱਛੀ ਇੱਕ ਇਨਵੈਸਟੀਗੇਸ਼ਨ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ।
Bureau report, Jagbani T V.